ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਕਿ ਆਪ ਸਾਰੇ ਠੀਕ ਠਾਕ ਹੋਵੋਗੇ। ਅੱਜ ਮੈਂ ਤੁਹਾਨੂੰ ਫੇਰ ਬੜੀ ਦੇਰ ਬਾਅਦ ਇੱਕ ਬਿਮਾਰੀਆਂ ਦਾ ਘਰ ਦਿਖਾ ਰਿਹਾ ਗਾ। ਪਰ ਸਾਰੇ ਸਾਈਲੇਜ ਬਿਮਾਰੀਆਂ ਦੇ ਘਰ ਨਹੀਂ ਹੁੰਦੇ, ਪਰ ਜਿਹੜੇ ਤੁਸੀਂ ਸਕਰੀਨ ਤੇ ਦੇਖ ਰਹੇ ਹੋਵੋਗੇ, ਇਹ ਬਿਲਕੁਲ ਬਿਮਾਰੀਆਂ ਦਾ ਘਰ ਹੈਗਾ। ਦੇਖ ਕੇ ਬੜਾ ਅਫਸੋਸ ਹੋਇਆ ਵੀ ਇਦਾਂ ਦਾ ਸਾਈਲੇਜ, ਜਿਹੜੀਆਂ ਪਿੱਟਾਂ ਹੈਗੀਆਂ, ਇਹ ਪੱਟ ਕੇ ਐਨੀਮਲਾਂ ਦੇ ਪੇਟ ਦੇ ਵਿੱਚ ਜਾਂਦੀਆਂ। ਅੱਗੇ ਐਨੀਮਲਾਂ ਨੂੰ ਇਸ ਤੋਂ ਬਹੁਤ ਸਾਰੀਆਂ ਬਿਮਾਰੀਆਂ ਚੁੰਬੜਦੀਆਂ, ਜਿਵੇਂ ਮੈਸਟਾਈਟਸ, ਮੋਕ ਲੱਗਣਾ, ਖੂਨੀ ਮੋਕ ਲੱਗਣਾ ਤੇ ਅਫਾਰਾ ਆਉਣਾ, ਦੁੱਧ ਘਟ ਜਾਣਾ, ਛਿੱਦੀਆਂ ਆਉਣੀਆਂ, ਰਿਪੀਟ ਸਮੱਸਿਆ, ਅਬੋਰਸ਼ਨ ਕਰਨਾ, ਸਮੇਂ ਤੋਂ ਪਹਿਲਾਂ ਸੂ ਜਾਣਾ। ਇਹ ਬਿਮਾਰੀਆਂ ਦਾ ਕਾਰਨ ਇਹ ਸਾਰੀ ਮਿਸਮੈਨੇਜਮੈਂਟ ਦਾ ਹੈਗਾ। ਇਹਦੇ ਵਿੱਚ ਨੁਕਸ ਕੀ ਹੈਗਾ ਦੋਸਤੋ, ਤੁਹਾਡੇ ਨਾਲ ਜ਼ਿਕਰ ਕਰਦੇ ਹਾਂ। ਨੁਕਸ ਇਹ ਹੈਗਾ ਕਿ ਫਾਰਮਰ ਕੋਲੇ ਐਨੀਮਲ ਘੱਟ ਹੈਗੇ, ਪਿੱਟ ਦਾ ਸਾਈਜ਼ ਚੌੜਾਈ ਦੇ ਵਿੱਚ ਬਹੁਤ ਵਧੀਆ, ਪਰ ਹਾਈਟ ਬਹੁਤ ਜ਼ਿਆਦਾ ਹੈਗੀ ਜਿਹੜੀ ਕਿ ਉਤਰਦੀ ਨਹੀਂ। ਤੇ ਬਾਕੀ ਪੱਟਣ ਦਾ ਜਿਹੜਾ ਢੰਗ ਆ, ਉਹ ਵੀ ਨਹੀਂ ਬਹੁਤਾ ਵਧੀਆ। ਦੇਖੋ, ਖੱਡੇ ਪਾਏ ਪਏ ਆ, ਕਿਤੇ ਕਿਤੋਂ ਜ਼ਿਆਦਾ ਪੱਟਿਆ, ਕਿਤੋਂ ਘੱਟ ਪੱਟਿਆ, ਪ੍ਰੋਪਰ ਪੱਟਿਆ ਨਹੀਂ। ਤੇ ਇਹ ਇਹਦੇ ਕਾਰਨ ਹੈਗੇ। ਦੋਸਤੋ, ਆਪਣੇ ਜਾਨਵਰਾਂ ਨੂੰ ਬਚਾਉਣ ਵਾਸਤੇ ਤੁਹਾਨੂੰ ਅਵੇਅਰ ਹੋਣਾ ਪਊਗਾ। ਆਪਣੀ ਸਿਹਤ ਲਈ ਅਤੇ ਜਾਨਵਰਾਂ ਦੀ ਸਿਹਤ ਲਈ ਤੁਹਾਨੂੰ ਇਸ ਚੀਜ਼ਾਂ ਤੇ ਖਿਆਲ ਕਰਨਾ ਪਊ। ਕੀ ਖਿਆਲ ਕਰੋਗੇ? ਚਲੋ, ਹੁਣ ਜਿਹੜੀਆਂ ਗਲਤੀਆਂ ਹੋ ਗਈਆਂ, ਉਹਨੂੰ ਅੱਗੇ ਤੋਂ ਸੁਧਾਰੋ, ਇਹਦੀ ਹਾਈਟ ਘੱਟ ਕਰੋ। ਪਰ ਹੁਣ ਜਿਹੜਾ ਕੁਝ ਹੋਇਆ, ਉਹਦੇ ਲਈ ਕੀ ਕਰਨਾ ਚਾਹੀਦਾ? ਉਹਦੇ ਲਈ ਆਪਾਂ ਨੂੰ ਇੱਕ ਤਾਂ ਇਹਦੀ ਜਿਹੜੀ ਕਟਾਈ ਹੈ, ਉਹ ਬਿਲਕੁਲ ਪਲੇਨ ਕਰਨੀ ਚਾਹੀਦੀ ਹੈਗੀ। ਤੇ ਉਹ ਪਲੇਨ ਕਰਨ ਤੋਂ ਬਾਅਦ ਫਿਰ ਥੋੜ੍ਹੀ ਜਿਹੜੀ ਹਵਾ ਉਹਦੇ ਵਿੱਚ ਘੱਟ ਐਂਟਰ ਕਰਦੀ ਹੈ ਤੇ ਫਿਰ ਉਹ ਉੱਲੀ ਨਹੀਂ ਪੈਂਦੀ, ਪਊ ਘੱਟ ਪਊ। ਦੂਸਰੀ, ਇਹਦੇ ਤੇ ਤੁਹਾਨੂੰ ਜਿਹੜੀ ਕਟਾਈ ਤੋਂ ਬਾਅਦ ਹੱਥ ਮਾਰ ਕੇ ਸਫਾਈ ਕਰ ਦੇਣੀ ਚਾਹੀਦੀ ਹੈ, ਜਿਹੜਾ ਕਿ ਨਰਮ ਪੋਲਾ ਚਾਰ ਹੈਗਾ, ਉਹ ਤੁਹਾਡਾ ਥੱਲੇ ਡਿੱਗ ਪਏ ਤੇ ਤੁਸੀਂ ਉਹਨੂੰ ਯੂਜ਼ ਕਰ ਲਓ ਤੇ ਉਹਨੂੰ ਉੱਲੀ ਨਾ ਪਵੇ। ਥਰਡ ਗੱਲ ਇਹਦੇ ਵਿੱਚ ਵੱਡੀ ਜਿਹੜੀ ਐਡ ਔਨ ਕਰਨ ਵਾਲੀ ਹੈ ਵੀ ਤੁਹਾਡੇ ਐਨੀਮਲਾਂ ਨੂੰ ਸਿੱਲਾਂ ਦੇ ਦਿਨਾਂ ਦੇ ਵਿੱਚ ਟੌਕਸੀਵੈਂਡਰ ਜ਼ਰੂਰ ਐਡ ਕਰੋ, ਤਾਂ ਜੋ ਕਿ ਇਹ ਜ਼ਿਆਦਾ ਟੌਕਸੀਸਿਟੀ ਵਾਲਾ ਸਾਈਲੇਜ ਹੈ ਜਿਹੜਾ, ਉਹ ਤੁਸੀਂ ਨਾ ਪਾਵੋ ਤੇ ਜਿਹੜੀ ਤੁਹਾਨੂੰ ਦਿਖਦੀ ਨਹੀਂ ਅੱਖਾਂ ਤੋਂ ਟੌਕਸੀਸਿਟੀ, ਉਹ ਤੁਹਾਡੇ ਟੌਕਸੀਵੈਂਡਰ ਦੇ ਨਾਲ ਵੈਂਡ ਹੋ ਕੇ ਬਾਹਰ ਨਿਕਲ ਜੇ, ਤੁਹਾਡੇ ਪਸ਼ੂਆਂ ਨੂੰ ਹੋਣ ਵਾਲੇ ਰੋਗਾਂ ਤੋਂ ਬਚਾਇਆ ਜਾ ਸਕੇ। ਤੇ ਸੋ ਸਾਈਲੇਜ ਨੂੰ ਬਹੁਤ ਹੀ ਸੀਰੀਅਸ ਮੁੱਦਾ ਲਵੋ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਹਾਈਟ ਹੈ ਜਿਹੜੀ, ਉਹ ਇੰਨੀ ਕੁ ਪਾਓ ਵੀ ਤਕਰੀਬਨ ਤੁਸੀਂ 6 ਤੋਂ 8 ਇੰਚ ਡੇਲੀ ਕਟਾਈ ਕਰੋ ਤੇ ਤਾਂ ਜੋ ਕਿ ਇਹ ਬਿਮਾਰੀਆਂ ਤੋਂ ਬਚਿਆ ਜਾ ਸਕੇ।
ਸਭ ਤੋਂ ਜ਼ਿਆਦਾ ਸਾਈਲੇਜ ਤੋਂ, ਇੱਦਾਂ ਦੇ ਸਾਈਲੇਜ ਤੋਂ ਬਿਮਾਰੀਆਂ ਪੈਦਾ ਹੁੰਦੀਆਂ ਜਿਹੜਾ ਸਹੀ ਢੰਗ ਨਾਲ ਨਹੀਂ ਪਿਆ ਵਾ। ਜਿਹੜੇ ਸਾਈਲੇਜ ਸਹੀ ਪਏ ਵੇ ਆ, ਉਹਦਾ ਜਿਹੜਾ ਗੁੰਮਰਾਹ ਕਰਨ ਵਾਲਾ ਪ੍ਰਚਾਰ ਹੈਗਾ, ਉਹ ਬਿਲਕੁਲ ਗਲਤ ਹੈ। ਜਿਨ੍ਹਾਂ ਨੂੰ ਪਾਉਣਾ ਆਉਂਦਾ ਗਾ, ਸਹੀ ਵਰਤਣਾ ਆਉਂਦਾ ਗਾ, ਉਹ ਸਾਈਲੇਜ ਬਹੁਤ ਹੀ ਵਧੀਆ ਹੁੰਦਾ। ਪਰ ਸਾਈਲੇਜ ਦੀ ਇਹਦੀ ਸਟੇਜ ਬਹੁਤ ਵਧੀਆ ਪਾਈ ਸੀ ਬਾਈਆਂ ਨੇ। ਦੇਖੋ ਤੁਸੀਂ, ਕੋਰਨ ਬਹੁਤ ਹੈ ਵਿੱਚ ਤੇ ਪਰ ਇਹਦੀ ਤਹਿ ਨਾ ਪੱਟੀ ਜਾਣ ਦੇ ਕਾਰਨ ਇਹ ਖਰਾਬ ਹੋਣ ਲੱਗਿਆ ਗਾ। ਸੋ ਟੌਕਸੀਵੈਂਡਰ ਵੀ ਵਰਤੋ ਤੇ ਇਹਦੇ ਤੇ ਮਾਰਨ ਵਾਲੀਆਂ ਸਪਰੇਹਾਂ ਵੀ ਆਉਂਦੀਆਂ ਜਿਹੜੀਆਂ ਪਿੱਟ ਤੇ ਵੱਜ ਜਾਂਦੀਆਂ, ਸੈਕਿੰਡ ਦੇ ਤੱਕ ਇਹਦੀ ਸੈਲਫ ਲਾਈਫ ਨੂੰ ਵਧਾਉਂਦੀਆਂ। ਤੇ ਸੋ ਟੌਕਸੀਵੈਂਡਰ ਵੀ ਕਿਸੇ ਵਧੀਆ ਕੁਆਲਿਟੀ ਦਾ ਵਰਤੋ। ਕਿੰਨਾ ਵਰਤਣਾ, ਕਿਹੜੀ ਸਟੇਜ ਤੇ ਵਰਤਣਾ, ਉਹ ਤੁਸੀਂ ਮੇਰੇ ਨਾਲ ਸੰਪਰਕ ਵੀ ਕਰ ਸਕਦੇ ਹੋਗੇ। ਬਾਕੀ ਤਕਰੀਬਨ ਸਾਰਿਆਂ ਨੂੰ ਪਤਾ ਹੀ ਹੈਗਾ। ਜੇ ਕਿਸੇ ਨੂੰ ਨਹੀਂ ਪਤਾ, ਇਸ ਬਾਰੇ ਜਾਣਕਾਰੀ ਲੈਣੀ ਹੋਵੇ ਤਾਂ ਉਹ ਮੇਰੇ ਇਸੇ ਨੰਬਰ ਤੇ ਕਾਲ ਕਰ ਸਕਦਾ ਗਾ ਤੇ WhatsApp ਕਰ ਸਕਦਾ ਗਾ। ਤੁਹਾਨੂੰ ਇਸ ਚੀਜ਼ ਤੋਂ ਬਚਾਵਾਂਗੇ। ਤੇ ਸੋ ਇਹ ਚੀਜ਼ਾਂ ਤੋਂ ਬਚੋ। ਜੇ ਮੇਰੀ ਵੀਡੀਓ ਅਵੇਅਰਨੈਸ ਲਈ ਤੁਹਾਨੂੰ ਚੰਗੀ ਲੱਗਦੀ ਹੈ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਕਿ ਜਿਹੜੇ ਫਾਰਮਰ ਭਰਾ ਪਿੰਡਾਂ ਦੇ ਵਿੱਚ ਇਦਾਂ ਦਾ ਸਾਈਲੇਜ ਪਾਉਂਦੇ ਹੈਗੇ, ਉਹ ਆਪਣੇ ਪਸ਼ੂਆਂ ਨੂੰ ਬਚਾ ਸਕਣ। ਸੋ ਇਹ ਐਨੀਮਲਾਂ ਲਈ ਵੀ ਘਾਤਕ ਹੈ, ਮਨੁੱਖਾਂ ਲਈ ਵੀ ਘਾਤਕ ਹੈ। ਤੇ ਧੰਨਵਾਦ ਦੋਸਤੋ।